ਮਾਮਾ ਕਿਉਂ ਨਹੀਂ ਹੈਗਾ? ਕਿੱਧਰ ਭੱਗ ਗਿਆ ਮਾਮਾ? ਭੱਜ ਗਿਆ?
ਕਿੱਕਰ ਸਿੰਘ ਨੂੰ ਅਸੀਂ ਛੱਡਤਾ।
ਛੱਡਤਾ ਤੁਸੀਂ? ਹੈਲੋ।
ਹੈਲੋ।
ਹਾਂ ਮਨਿੰਦਰ, ਕਿਵੇਂ ਆ?
ਠੀਕ ਆ ਲਾਡੀ, ਤੂੰ ਦੱਸ ਕਿਵੇਂ ਆ?
ਠੀਕ ਹੈ, ਮੈਂ ਵੀ ਵਧੀਆ। ਹੋਰ ਕੀ ਬਣਦਾ?
ਬਸ ਬਣਨਾ ਕੀ ਸੀਗਾ, ਘਰੇ ਹੀ ਸੀਗੀ ਮੈਂ।
ਘਰੇ ਆ ਗਈ ਤੂੰ?
ਹੂੰ।
ਅੱਛਾ, ਤੇ ਉਹ ਉਧਰ ਫਿਰ ਮਾਮੇ ਕੋਲੇ ਕੌਣ ਆ?
ਮਾਮੇ ਕੋਲ ਕੋਈ ਵੀ ਨਹੀਂ ਹੈਗਾ, ਮਾਮਾ ਆਪ ਹੀ ਨਹੀਂ ਹੈਗਾ ਉੱਥੇ।
ਕਿਉਂ, ਮਾਮਾ ਕਿਉਂ ਨਹੀਂ ਹੈਗਾ? ਕਿੱਧਰ ਭੱਗ ਗਿਆ ਮਾਮਾ? ਭੱਜ ਗਿਆ?
ਕਿੱਕਰ ਸਿੰਘ ਨੂੰ ਅਸੀਂ ਛੱਡਤਾ।
ਛੱਡਤਾ ਤੁਸੀਂ?
ਹੂੰ।
ਚੱਲ ਦੇਖ ਮਨਿੰਦਰ, ਇਹ ਤਾਂ ਤੂੰ ਜੋ ਕੀਤਾ ਮੈਨੂੰ ਪਤਾ ਤੂੰ ਠੀਕ ਹੀ ਕੀਤਾ ਹੋਊਗਾ, ਹੈਂ?
ਮੈਂ ਨਹੀਂ ਕੀਤਾ।
ਹਾਂ।
ਮੇਰੇ ਘਰਦਿਆਂ ਨੇ ਕੀਤਾ। ਮੈਨੂੰ ਤਾਂ ਪਤਾ ਵੀ ਨਹੀਂ ਸੀਗਾ। ਮੈਂ ਤਾਂ ਹਰਪ੍ਰੀਤ ਕੋਲ ਗਈ ਹੋਈ ਆ, 2 ਦਿਨ ਹੋ ਗਏ, ਅੱਜ ਹੀ ਆਈ ਸੀਗੀ। ਉਹਦੀ ਮਾਸੀ ਬਿਮਾਰ ਸੀ, ਤੈਨੂੰ ਦੱਸਿਆ ਹੀ ਹੋਊਗਾ। ਤੇ ਮੇਰੇ ਪਿੱਛੋਂ ਇਹਨਾਂ ਨੇ ਕਿੱਕਰ ਸਿੰਘ ਨੂੰ ਛੱਡਤਾ। ਉਹ ਵੀ ਤਾਂ ਛੱਡਿਆ ਕਿਉਂਕਿ ਉਹਦੀ ਸੱਸ ਤੇ ਉਹਦਾ ਸਾਲਾ ਆਏ ਸੀਗੇ ਇੱਥੇ ਮਿੰਨਤਾਂ ਕਰਨ। ਤੇ ਮੈਨੂੰ ਬਿਨਾਂ ਪੁੱਛੇ ਛੱਡਤਾ ਇਹਨਾਂ ਨੇ।
ਉਹ ਯਾਰ ਮਨਿੰਦਰ, ਮੇਰੀ ਗੱਲ ਸੁਣ, ਜਿੰਨੀ ਕੁ ਸਜ਼ਾ ਤੁਸੀਂ ਉਹਨੂੰ ਦੇ ਚੁੱਕੇ ਹੋ ਨਾ, ਉਹਦੇ ਵਾਸਤੇ ਉਹ ਬਹੁਤ ਹੈ। ਮੈਨੂੰ ਐਂ ਲੱਗਦਾ ਵੀ ਮੇਰੇ ਮਾਮੇ ਨੂੰ ਉਹਨੂੰ ਅਕਲ ਆ ਗਈ ਹੋਊਗੀ ਇਸ ਟਾਈਮ, ਕਿਉਂਕਿ ਜੋ ਕੁਝ ਤੁਸੀਂ ਉਹਨਾਂ ਕੀਤਾ ਹੈ ਨਾ, ਬਹੁਤ ਮਾੜਾ ਕੀਤਾ। ਫਿਰ ਵੀ ਦੇਖ ਚੱਲ ਮੇਰੀ ਗੱਲ ਸੁਣ, ਮੈਂ ਤੈਨੂੰ ਨਹੀਂ ਕਹਿੰਦਾ, ਮੈਂ ਐਂ ਕਹਿੰਦਾ ਵੀ ਚੱਲ ਉਹਨੇ ਤੇਰੇ ਨਾਲ ਮਾੜਾ ਕੀਤਾ, ਤੂੰ ਉਹਦੇ ਨਾਲ ਮਾੜਾ ਕੀਤਾ, ਪਰ ਹੈ ਤਾਂ ਕੀਤਾ ਤਾਂ ਮਾੜਾ ਹੀ ਨਾ, ਠੀਕ ਹੈ?
ਅਸੀਂ ਮਾੜਾ ਕੀਤਾ ਉਹਦੇ ਨਾਲ?
ਚੱਲ ਯਾਰ, ਚੱਲ।
ਦੇਖ ਲਾਡੀ, ਮੈਂ ਮਾੜਾ ਕਰਨਾ ਨਹੀਂ ਚਾਹੁੰਦੀ ਸੀ ਉਹਦਾ, ਪਰ ਜੇ ਉਹਨੇ ਮੇਰੇ ਨਾਲ ਇਹੋ ਜਿਹਾ ਕੁਝ ਕੀਤਾ ਨਾ, ਫੇਰ ਹੀ ਮੈਂ ਕੀਤਾ ਉਹਦੇ ਨਾਲ। ਨਹੀਂ ਮੈਂ ਕਿਹੜਾ ਬਚਪਨ ਤੋਂ ਇਹੀ ਕੁਝ ਸਿੱਖਦੀ ਆ ਰਹੀ ਹਾਂ, ਜੇ ਮਾਂ ਪਿਓ ਨੇ ਮੈਨੂੰ ਇਹੀ ਕੁਝ ਸਿਖਾਇਆ ਵੀ ਆਪਾਂ ਇਹੋ ਜਿਹਾ ਕੁਝ ਕਰਨਾ ਕਿਸੇ ਨਾਲ।
ਮਨਿੰਦਰ, ਮੈਂ ਸਮਝਦਾ, ਤੇਰੇ ਗੁੱਸੇ ਨੂੰ ਸਮਝਦਾ, ਠੀਕ ਹੈ? ਮੈਂ ਤੈਨੂੰ ਵੀ ਸਹੀ ਕਹਿ ਰਿਹਾ, ਮੈਂ ਤੈਨੂੰ ਗਲਤ ਨਹੀਂ ਕਹਿ ਰਿਹਾ, ਪਰ ਗੱਲ ਤਾਂ ਗੱਲ ਦੀ ਹੈ ਨਾ ਵੀ ਚੱਲ ਚੱਲ ਛੱਡ ਯਾਰ, ਜਿਹੜਾ ਕੁਝ ਹੋ ਗਿਆ ਹੋ ਗਿਆ। ਪਰ ਹੁਣ ਮੇਰੀ ਗੱਲ ਸੁਣ, ਮੈਂ ਤੇਰਾ ਜਿੱਥੋਂ ਤੱਕ ਸਾਥ ਦੇ ਸਕਦਾ ਸੀ, ਮੈਂ ਆਪਦੇ ਮਾਮੇ ਨੂੰ ਵੀ ਤੈਨੂੰ ਫੜਾਤਾ, ਠੀਕ ਹੈ? ਇੱਥੋਂ ਤੱਕ ਸਾਥ ਦੇਤਾ, ਇਸ ਤੋਂ ਬਾਅਦ ਵਿੱਚ ਮੈਂ ਆਪਦੇ ਮਾਮੇ ਦੇ ਖਿਲਾਫ ਨਹੀਂ ਜਾ ਸਕਦਾ ਮਨਿੰਦਰ।
ਲਾਡੀ, ਤੂੰ ਇੰਨਾ ਸਾਥ ਦਿੱਤਾ ਮੇਰੇ ਲਈ ਤਾਂ ਇਹੀ ਬਹੁਤ ਆ। ਨਹੀਂ ਅੱਜ ਕੱਲ੍ਹ ਇੰਨਾ ਕੌਣ ਕਰਦਾ, ਉਹ ਵੀ ਆਪਦੇ ਦੇ ਖਿਲਾਫ ਖੜਾ ਹੋ ਕੇ। ਬਸ ਜਿੰਨਾ ਸਾਥ ਦਿੱਤਾ ਨਾ, ਤੇਰਾ ਬਹੁਤ ਧੰਨਵਾਦ ਆ। ਇਸ ਤੋਂ ਬਾਅਦ ਜਿਹੜਾ ਕੁਝ ਵੀ ਹੋਊਗਾ, ਮੈਂ ਆਪਦੇ ਸਿਰ ਤੇ ਆਪੇ ਦੇਖੂੰਗੀ।
ਹਾਂ ਹਾਂ, ਕੋਈ ਗੱਲ ਨਹੀਂ, ਪਰ ਜੇ ਕੋਈ ਹੋਰ ਲੋੜ ਹੋਈ, ਹੋਰ ਕਿਸੇ ਜਗ੍ਹਾ ਤੇ ਸਾਥ ਲੈਣ ਦੀ ਲੋੜ ਹੋਈ, ਉਸ ਥਾਂ ਤੇ ਮੈਂ ਤੇਰੇ ਨਾਲ ਖੜਾ। ਪਰ ਇਸ ਤੋਂ ਬਾਅਦ ਵਿੱਚ ਤੈਨੂੰ ਪਤਾ ਫਿਰ ਮੇਰੀ ਵੀ ਰਿਸ਼ਤੇਦਾਰੀ ਹੈ, ਠੀਕ ਹੈ? ਮੇਰੀ ਮਾਂ ਦੀ ਵੀ ਰਿਸ਼ਤੇਦਾਰੀ ਹੈ, ਤਾਂ ਕਰਕੇ ਵੀ ਮੈਨੂੰ ਉਧਰਲੇ ਪਾਸੇ ਵੀ ਜ਼ਿਆਦਾ ਝੁਕਣਾ ਪਊਗਾ। ਫਿਰ ਮੈਂ ਤੈਨੂੰ ਐਂ ਕਹਿੰਦਾ ਵੀ ਆਪਣੇ ਵਿੱਚ ਵੀ ਫਰਕ ਨਾ ਪਵੇ ਤੇ ਸਾਡਾ ਰਿਸ਼ਤੇ ਵਿੱਚ ਵੀ ਕੋਈ ਫਰਕ ਨਾ ਪਵੇ।
ਲਾਡੀ, ਮੈਂ ਸਾਰੀਆਂ ਗੱਲਾਂ ਸਮਝਦੀ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦੀ ਵੀ। ਜਿੱਥੇ ਮੈਨੂੰ ਤੁਹਾਡੀ ਲੋੜ ਪਊਗੀ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਪਰ ਕੋਈ ਗੱਲ ਨਹੀਂ, ਤੁਹਾਡੇ ਮਾਮੇ ਵਾਲੀ ਗੱਲ ਵਿੱਚ ਮੈਂ ਆਪੇ ਦੇਖ ਲੂੰਗੀ। ਮੈਂ ਤੁਹਾਨੂੰ ਹੁਣ ਇਸ ਗੱਲ ਦੇ ਵਿੱਚ ਨਹੀਂ ਲਿਆਉਂਦੀ।
ਚੱਲ ਠੀਕ ਹੈ, ਨਾਲੇ ਬਾਕੀ ਹੁਣ ਤੂੰ ਇਸ ਗੱਲ ਦਾ ਪਛਤਾਵਾ ਨਾ ਰੱਖ ਵੀ ਮਾਮਾ ਉੱਥੋਂ ਛੱਡ ਕੇ ਵੀ ਛੱਡ ਗਿਆ ਜਾਂ ਛੱਡਤਾ, ਠੀਕ ਹੈ? ਵੀ ਮੇਰੀ ਗੱਲ ਸੁਣ, ਤੇਰੇ ਘਰਦਿਆਂ ਨੇ ਕੀਤਾ ਨਾ ਜੋ ਚੰਗਾ ਹੀ ਕੀਤਾ ਹੋਊਗਾ। ਤੂੰ ਹੈਗੀ ਹੈ ਜਵਾਕੜੀ, ਠੀਕ ਹੈ? ਤੂੰ ਫਿਰ ਵੀ ਤੇ ਤੇਰੇ ਘਰਦਿਆਂ ਦੀ ਸੋਚਣੀ ਫਿਰ ਵੀ ਬਹੁਤ ਉੱਤੇ ਤੱਕ ਹੈ, ਹੈਂ, ਉਹਨਾਂ ਨੇ ਵੀ ਕੁਝ ਸੋਚ ਸਮਝ ਕੇ ਫੈਸਲਾ ਲਿਆ ਇਹ, ਠੀਕ ਹੈ? ਤੇ ਜੇ ਮੰਨ ਲਾ ਕੱਲ ਨੂੰ ਕੋਈ ਗੱਲਬਾਤ ਹੁੰਦੀ ਹੈ ਫਿਰ, ਠੀਕ ਹੈ, ਤੇ ਫਿਰ ਹੁਣ ਉਹ ਘਰ ਦੇ ਨਿਬੜਨਗੇ। ਇਹ ਤੋਂ ਬਾਅਦ ਵਿੱਚ ਤੈਨੂੰ ਇਹੋ ਜਿਹਾ ਕੋਈ ਸਟੈਪ ਚੱਕਣ ਦੀ ਲੋੜ ਨਹੀਂ।
ਠੀਕ ਹੈ, ਕੋਈ ਗੱਲ ਨਹੀਂ ਲਾਡੀ, ਧਿਆਨ ਰੱਖੀ ਆਪਦਾ।
ਚੱਲ ਠੀਕ ਹੈ, ਚੰਗਾ।
ਠੀਕ ਹੈ।
ਪੁੱਤ, ਚਾਹ ਪਾਣੀ ਤਾਂ ਨਹੀਂ ਪੀਣਾ?
ਬੇਬੇ, ਤੂੰ ਇੱਥੇ ਹੀ ਖੜੀ ਸੀ?
ਨਾ, ਮੈਂ ਇੱਥੇ ਨਹੀਂ ਹੈਗੀ ਪੁੱਤ, ਮੈਂ ਤਾਂ ਗਾਹਾਂ ਤੋਂ, ਮੈਂ ਤਾਂ ਤੈਨੂੰ ਐ ਪੁੱਛਦੀ ਤੀ ਵੀ ਆਹ ਕਿਹਦੀ ਗੱਲ ਜੀ ਕਰਾਉਂਦਾ ਤੀ ਤੇਰੇ ਮਗਰ ਲੱਗ ਕੇ, ਤੇਰੇ ਐ ਕਰਕੇ ਕਿਹਦੀ ਗੱਲ ਕਰਦਾ ਤੀ ਪੁੱਤ?
ਉਹ ਨਹੀਂ ਮਾਂ, ਉਹ ਤੈਨੂੰ ਦੱਸਿਆ ਤਾਂ ਸੀਗਾ, ਆਪਣੇ ਉੱਥੇ ਸਕੂਲ ਦੇ ਵਿੱਚ ਮਾਸਟਰ ਜਿਹਾ ਨਹੀਂ ਸੀਗਾ?
ਅੱਛਾ।
ਹਾਂ, ਉਹਦਾ ਰੌਲਾ ਜਿਹਾ ਚੱਲੀ ਜਾਂਦਾ ਸੀਗਾ।
ਪੁੱਤ, ਮੇਰੀ ਗੱਲ ਸੁਣ ਲਾ, ਸਿਆਣਾ ਬਣ ਜਾ। ਆ ਕਿਤੇ ਮੰਡੀਰ ਦੇ ਮਗਰ ਲੱਗ ਕੇ ਨਾ, ਉਹਨਾਂ ਦੇ ਮਗਰ ਲੱਗ ਕੇ ਕੋਈ ਹੋਰ ਪੁੱਠੇ ਕੰਮਾਂ 'ਚ ਪੈ ਜੇ ਪੁੱਤ, ਤੈਨੂੰ ਪਤਾ ਮੈਂ ਤੈਨੂੰ ਕਿਵੇਂ ਪਾਲਿਆ ਹੈਗਾ।
ਉਹ ਨਹੀਂ ਮਾਂ, ਤੇਰਾ ਪੁੱਤ ਹੁਣ ਦੇਖ ਲੈ ਪੜ੍ਹਿਆ ਲਿਖਿਆ ਹੈ, ਐਵੇਂ ਕਿਸੇ ਦੇ ਮਗਰ ਥੋੜੀ ਲੱਗੂਗਾ ਮੈਂ। ਬਾਕੀ ਨਾਲੇ ਤੈਨੂੰ ਸਾਰਾ ਕੁਝ ਹੀ ਪਤਾ ਹੈ, ਸਕੂਲ ਜਾਨਾ ਮੈਂ, ਠੀਕ ਹੈ, ਉੱਥੇ ਜਾਨਾ, ਜਵਾਕਾਂ ਨੂੰ ਪੜ੍ਹਾ ਕੇ ਘਰੇ ਵਾਪਸ ਆ ਜਾਨਾ। ਅੱਗੇ ਮੇਰੇ ਕਿੰਨੇ ਕੁ ਲਾਂਭੇ ਸੁਣੇ ਆ ਤੂੰ?
ਪੁੱਤ, ਮੈਂ ਲਾਂਭੇ ਸੁਣੇ ਨਹੀਂ ਅੱਜ ਤੱਕ, ਗਾਹਾਂ ਵਾਸਤੇ ਮੈਂ ਲਾਂਭਾ ਸੁਣਨਾ ਵੀ ਨਹੀਂ ਚਾਹੁੰਦੀ।
ਹੈਂ, ਐਵੇਂ ਨਾ ਤੂੰ ਫਿਕਰ ਕਰਿਆ ਕਰ।
ਮੇਰਾ ਪੁੱਤ ਬਣ ਕੇ ਨਾ ਸਿਆਣਾ ਬਣ ਕੇ ਰਹੀਂ।
ਆਹੋ।
ਦੇਖੀ ਕਿਤੇ ਕਿਸੇ ਦੇ ਮਗਰ ਲੱਗ ਕੇ ਕੋਈ ਹੋਰ ਗਲਤ ਕੰਮ ਕਰ ਲੇ।
ਯਾਰ, ਜਦੋਂ ਮੇਰਾ ਮਾਮਾ ਨਹੀਂ ਕਿਸੇ ਦੇ ਮਗਰ ਲੱਗਦਾ, ਤੂੰ ਐਂ ਦੇਖ, ਮੈਂ ਤਾਂ ਮਾਮੇ ਤੇ ਜਾਊਂਗਾ। ਜਦੋਂ ਮੇਰਾ ਮਾਮਾ ਨਹੀਂ, ਜਦੋਂ ਮੇਰੇ ਮਾਮੇ ਨੂੰ ਇੰਨੀ ਜਾਣ ਪਛਾਣ ਹੈ, ਸਾਰਾ ਕੁਝ ਉਹਦੇ ਕਹਿਣੇ 'ਚ ਹੈ। ਹੈਂ, ਦੱਸਦਾ ਹੀ ਸੀ ਮਾਮਾ ਆਪਾਂ ਨੂੰ ਅੱਜ।
ਹਾਂ ਹਾਂ ਪੁੱਤ, ਦੱਸਿਆ ਤੇਰੇ ਮਾਮੇ ਨੇ।
ਬਸ ਫਿਰ ਉਹੀ ਤਾਂ ਗੱਲ ਹੈ, ਫਿਰ ਮੈਂ ਕਿਵੇਂ ਦਬ ਜੂੰਗਾ?
ਦੱਸਿਆ ਪੁੱਤ।
ਬਾਕੀ ਮਾਮੇ ਦੇ ਸਿਰ ਤੇ ਮੈਂ ਨਹੀਂ ਦਬਦਾ।
ਕੀ ਹੈ, ਮੈਂ ਕਿਹਾ ਮੈਂ ਦੋ ਦਿਨ ਬਾਗੀ ਤੇਰੇ ਮਾਮੇ ਕੋਲੇ, ਕਿਤੇ ਆ ਜਵਾਕਾਂ ਨੇ ਕਿਤੇ ਹੋਰ ਹੀ ਕੋਈ ਪੜਤ ਪੜਾਤੀ ਹੋਵੇ ਕਿਤੇ ਪੁੱਤ, ਮੈਂ ਤਾਂ ਡਰਦੀ ਹੈਗਾ ਤੇਰਾ ਮਾਮਾ ਪਹਿਲਾਂ ਤੇਰਾ।
ਤੂੰ ਗੱਲ ਹੀ ਨਹੀਂ ਸੁਣੀ ਫਿਰ ਇਹਦਾ ਮਤਲਬ ਮੇਰੀ, ਹੈ?
ਨਾ, ਮੈਨੂੰ ਨਹੀਂ ਕੋਈ ਗੱਲ ਸੁਣੀ ਪੁੱਤ।
ਮੈਂ ਤਾਂ ਗੱਲ ਤਾਂ ਮਾਸਟਰ ਨਾਲ ਕਰੀ ਜਾਂਦਾ ਸੀਗਾ, ਮੈਂ ਉਹਨੂੰ ਕਹੀ ਜਾਂਦਾ ਸੀਗਾ।
ਆਹੋ, ਕਰਦਾ ਤਾਂ ਪੁੱਤ ਮਾਸਟਰ ਨਾਲ ਦੀ।
ਮੈਂ ਤਾਂ ਉਹਨੂੰ ਐਂ ਕਹੀ ਜਾਂਦਾ ਸੀਗਾ ਵੀ ਇਹ ਜਿਹੜਾ ਹੁਣ ਆਹ ਰੌਲਾ ਜਿਹਾ ਪਿਆ ਜਵਾਕਾਂ ਵਾਲਾ, ਕੁੱਟਮਾਰ ਜੀ ਵਾਲਾ, ਵੀ ਹੁਣ ਇਹਨੂੰ ਕਿਵੇਂ ਸੋਲਵ ਕੀਤਾ ਜਾਵੇ। ਤਾਂ ਹੁਣ ਸਾਰਿਆਂ ਨੇ ਮਤਾ ਪਾਸ ਕੀਤਾ ਵੀ ਭਾਈ ਕਿਸੇ ਜਵਾਕ ਨੂੰ ਕੁਝ ਕਹਿਣਾ ਨਹੀਂ, ਜੇ ਕਹਿਣਾ ਤਾਂ ਪਹਿਲਾਂ ਉਹਦੇ ਘਰਦਿਆਂ ਨੂੰ ਫੋਨ ਕਰ ਦਿਓ, ਭਾਈ ਤੁਹਾਡਾ ਜਵਾਕ ਸਾਡੇ ਕਹਿਣੇ ਦੇ ਵਿੱਚ ਹੈ ਨਹੀਂ, ਆਹ ਚੀਜ਼ ਐਂ ਨਹੀਂ ਕਰ ਰਿਹਾ, ਐਂ ਕੰਮ ਨਹੀਂ ਕਰਦਾ। ਜੇ ਘਰਦੇ ਕਹਿਣਗੇ ਵੀ ਕੁੱਟ ਦੋ ਤਾਂ ਕੁੱਟ ਦੋ, ਜੇ ਨਹੀਂ ਕਹਿੰਦੇ ਤਾਂ ਬਸ ਕਹਿ ਦੋ ਵੀ ਆਹ ਚੱਕੋ ਆਪਦਾ ਜਵਾਕ ਵੀ ਤੁਸੀਂ ਲੈ ਜਾਓ, ਠੀਕ ਹੈ ਨਾ?
ਠੀਕ ਆ ਪੁੱਤ, ਕੋਈ ਜਵਾਕ ਨਹੀਂ ਕੁੱਟਣਾ, ਕਿਸੇ ਦੇ ਮਗਰ ਨਹੀਂ ਲੱਗਣਾ, ਸਿਆਣਾ ਬਣ ਕੇ। ਆ ਪਹਿਲਾਂ ਤੇਰੇ ਪਿਓ ਨੇ ਕੀ ਖੱਟ ਲਿਆ, ਉਹ ਬੈਠਾ ਭੈਣ ਕੋਲੇ ਜਾ ਕੇ, ਲੈਤੀ ਆ ਕਿਤੇ ਆਪਣੀ ਸਾਰ ਵੀ ਮੇਰਾ ਪੁੱਤ ਕਿਵੇਂ ਹੈ, ਵੀ ਮੇਰੇ ਘਰ ਵਾਲੀ ਕਿਵੇਂ ਹੈ। ਮੈਂ ਤਾਂ ਪੁੱਤ ਤੈਨੂੰ ਸ਼ੌਂਕ ਨਾਲ ਪਾਲਿਆ, ਮੇਰਾ ਪੁੱਤ ਬਣ ਕੇ ਨਾ ਕੋਈ ਲਾਂਭਾ ਨਾ ਦਵਾ ਦੀਂ।
ਉਹ ਨਾ ਮਾਂ, ਤੂੰ ਐਵੇਂ ਨਾ ਫਿਕਰ ਕਰ।
ਮੈਂ ਤਾਂ ਕੁਛ ਨਹੀਂ ਦੇਖਣ ਨੂੰ ਪੁੱਤ, ਇੱਕ ਤੂੰ ਹੀ ਮੇਰਾ ਪੁੱਤ ਹੈ ਦੇਖਣ ਨੂੰ।
ਬਸ, ਬਸ, ਬਸ।
ਹਾਂ।
ਤੇ ਚੱਲ ਕੋਈ ਨਹੀਂ, ਤੂੰ ਜਾ, ਜਾ ਕੇ ਬਣਾ ਲਾ, ਚਾਹ ਬਣਾ ਲਾ, ਚਾਹ ਪੀਣ ਨੂੰ ਜੀ ਕਰੀ ਜਾਂਦਾ।
ਕੋਈ ਨਾ, ਚਾਹ ਤਾਂ ਮੈਂ ਬਣਾ ਦੂੰ ਪੁੱਤ ਬਣ ਕੇ। ਦੇਖੀ ਬਸ ਨਾ ਅਸੂਲਾਂ ਤੇ ਸਹੀ ਰਹੀਂ ਮੇਰਾ ਪੁੱਤ ਬਣ ਕੇ।
ਜਮਾ ਮਾਂ।
ਮੇਰਾ ਮਨ ਘਬਰਾਉਂਦਾ ਪੁੱਤ।
ਉਹ ਕੋਈ ਨਾ ਮਾਂ, ਤੂੰ ਨਾ ਫਿਕਰ ਕਰ।
ਠੀਕ ਹੈ ਪੁੱਤ।
ਸਿਰਹਾਣੇ ਖੜੀ ਸੀ ਮੈਂ। ਸ਼ੁਕਰ ਹੈ ਉਹ ਕੋਈ ਗੱਲ ਨਹੀਂ ਪਤਾ ਲੱਗੀ। ਮੈਂ ਵੀ ਮਾਮਾ ਮਾਮਾ 20 ਵਾਰੀ ਕਰਤਾ, ਅੱਗੇ ਤਾਂ ਗੱਲ ਫੋਨ ਤੇ ਇੱਥੇ ਹੀ ਕਰੀ ਜਾਂਦਾ ਸੀ। ਅੱਜ ਮਾਮੀ ਨੂੰ।
ਮਨਿੰਦਰ, ਮਨਿੰਦਰ।
ਮਨਿੰਦਰ ਤੇ ਨਿੱਕਾ ਦੇਖਿਆ ਪਹਿਲਾਂ? ਐਂ ਦੱਸੀ ਮੈਨੂੰ।
ਨਾ, ਮੈਂ ਤਾਂ ਨਾ ਦੇਖਿਆ ਨਹੀਂ ਭਾਬੀ।
ਮੈਂ ਸਾਰੇ ਕਿਤੇ ਦੇਖਿਆ ਹੀ ਨਾ, ਮੈਨੂੰ ਮਨਿੰਦਰ ਦੀਂਦੀ ਹੈਗੀ ਕਿਤੇ।
ਅੰਦਰ ਹੀ ਹੋਣਗੇ, ਉਹਨਾਂ ਨੇ ਕਿੱਥੇ ਜਾਣਾ ਹੈ?
ਅੰਦਰ ਸਾਰੇ ਕਿਤੇ ਫੋਲ ਕੇ ਆਈ ਆਂ ਮੈਂ, ਸਾਰੇ ਕਮਰੇ, ਕਿਤੇ ਨਹੀਂ ਹੈਗੇ ਉਹ।
ਮਨਿੰਦਰ ਤਾਂ ਪਈ ਪੂਈ ਨਾ ਹੋਵੇ ਬਾਹਰ ਆਈ ਕਮਰੇ ਦਾ।
ਉਹੀ ਗੱਲ ਬਿੰਦਰੇ, ਤੇਰੀਆਂ ਗੱਲਾਂ ਫਿਰ। ਨਾ ਮਨਿੰਦਰ ਕੋਈ ਉਹੀ ਗੱਲ ਜੇ ਪਈ ਵੀ ਹੂ ਬੈੱਡ ਤੇ ਤਾਂ ਮੈਨੂੰ ਦਿਖੂਗੀ ਨਹੀਂ।
ਫਿਰ ਇੱਧਰ ਤਾਂ ਮੈਂ ਲੰਘਦੇ ਹੀ ਨਹੀਂ ਦੇਖੇ ਵੀ ਕਿੱਧਰ ਗਏ ਆ।
ਕਿੰਨਾ ਟਾਈਮ ਹੋ ਗਿਆ?
ਮੈਂ ਤਾਂ ਕਦੋਂ ਦੀ ਬੈਠੀ ਆ, ਅੱਧਾ ਘੰਟਾ ਹੋ ਗਿਆ ਮੈਨੂੰ ਇੱਥੇ ਬੈਠੀ ਨੂੰ।
ਕਿਤੇ ਦੋ ਜਣੇ ਬਾਹਰ ਤਾਂ ਨਹੀਂ ਬਾਕੀ ਕਿਤੇ?
ਬਾਹਰ ਉਹਨਾਂ ਨੇ ਕੀ ਲੈਣ ਜਾਣਾ ਸੀ?
ਪਤਾ ਨਹੀਂ, ਪਰ ਜੇ ਕਿਤੇ ਆਪਣੇ ਘਰ ਦਾ ਕੰਮ ਗਏ ਹੁੰਦੇ ਨਾ ਤਾਂ ਉਹਨਾਂ ਨੇ ਦੱਸ ਕੇ ਜਾਣਾ ਸੀ ਕਿਤੇ। ਨਾ ਮਨਿੰਦਰ ਘਰੇ ਆ ਤੇ ਨਾ ਹੀ ਨਿੱਕਾ ਘਰੇ ਆ।
ਨਿੱਕੇ ਨੂੰ ਫੋਨ ਲਵਾ ਲਾ ਬਾਈ ਤੋਂ।
ਤੈਨੂੰ ਲੱਗਦਾਗਾ ਵੀ ਉਹ ਮੈਂ ਜਾ ਕੇ ਉਹਨੂੰ ਕਹਿ ਦਾਂ ਵੀ ਫੋਨ ਲਾ ਦੇ ਨਿੱਕੇ ਨੂੰ ਤੇ ਉਹਦੀ ਲਾ ਕੇ ਦੇ ਦੂ ਉਹ ਮੈਨੂੰ? ਪਹਿਲਾਂ ਸੌ ਸੁਣਾਊਗਾ ਮੈਨੂੰ ਉਹ।
ਇੱਕ ਤਾਂ ਇਹਨਾਂ ਦੇ ਸੁਣਨ ਸੁਣਾਉਣ ਨੇ ਮਾਰੇ, ਕੀ ਕਰਗੇ।
ਅੱਜ ਕੱਲ ਇਹਨਾਂ ਨੂੰ ਪਤਾ ਨਹੀਂ ਬਿੰਦਰੇ ਕੀ ਹੋਇਆ ਪਿਆ ਪਿਓ ਪੁੱਤਾਂ ਨੂੰ। ਨਾ ਤਾਂ ਕੋਈ ਮੌਕਾ ਛੱਡੇ ਤੇਰਾ ਭਾਈ ਲੜਨ ਦਾ ਤੇ ਨਾ ਕੋਈ ਮੌਕਾ ਛੱਡੇ ਨਿੱਕਾ। ਜਦੋਂ ਉਹਨੂੰ ਪਤਾ ਹੈ ਵੀ ਮੇਰਾ ਬਾਪ ਇਹੋ ਜਿਹਾ ਮੈਨੂੰ ਬੋਲਣ ਨਹੀਂ ਦਿੰਦਾ, ਉਹਦੀ ਬਰਾਬਰੀ ਨਾ ਕਰ ਭਾਈ, ਨਾ ਬੋਲ ਉਹਦੇ ਮੂਹਰੇ।
ਹਟਦਾ ਨਹੀਂ ਭੈਣੇ, ਨਿੱਕਾ ਵੀ ਨਹੀਂ ਹਟਦਾ। ਬਥੇਰਾ ਮੈਂ ਵੀ ਸਮਝਾਇਆ ਸੀਗਾ। ਸੱਚ ਤੈਨੂੰ ਹੋਰ ਦੱਸਾਂ ਗੱਲ?
ਹਾਂ।
ਆਪਣੀ ਤੋਂ ਬਾਅਦ ਗੱਲ ਹੀ ਨਹੀਂ ਹੋਈ।
ਹਾਂ।
ਮੈਂ ਇੱਥੇ ਕਰਮੋ ਨੂੰ ਫੋਨ ਲਵਾ ਲਿਆ ਸੀ ਨਿੱਕੇ ਤੋਂ।
ਅੱਛਾ।
ਹਾਂ, ਪਹਿਲਾਂ ਤਾਂ ਉਹਦੀ ਮਾਂ ਨੇ ਚੱਕ ਲਿਆ।
ਬਸ ਆਹੀ ਕਰਤੂਤ ਆ। ਉਹਨੂੰ ਤਾਂ, ਬਹੂ ਨੂੰ ਤਾਂ ਚੱਕਣ ਹੀ ਨਹੀਂ ਦਿੰਦੀ ਫੋਨ, ਪਹਿਲਾਂ ਆਪ ਪ੍ਰਧਾਨ ਮੂਹਰੇ ਹੁੰਦੀ ਹੈਗੀ।
ਨਹੀਂ, ਤੂੰ ਵੀ ਨਾ ਇੰਨੀ ਪ੍ਰਧਾਨ ਬਣਿਆ ਕਰ, ਪਹਿਲਾਂ ਗੱਲ ਸੁਣ ਲਿਆ ਕਰ ਪੂਰੀ, ਫੇਰ ਝੱਜੂ ਪਾ ਲਿਆ ਕਰ।
ਫਿਰ ਕੀ ਹੋਇਆ? ਚੱਲ ਦੱਸੋ ਮੈਨੂੰ ਤਾਂ, ਅੱਜ ਵੀ ਉਹਦੀ ਮਾਂ ਨੇ ਚੱਕਿਆ, ਪੁੱਠਾ ਸਿੱਧੀ ਬੋਲੀ, ਹੋਰ ਚੱਜ ਦੀ ਗੱਲ ਤਾਂ ਉਹਨੇ ਕੋਈ ਕਰਨੀ ਨਹੀਂ।
ਜਿਹੇ ਜਿਹਾ ਬੋਲੀ ਉਹੋ ਜਿਹਾ ਬੁਲਾ ਲਿਆ। ਫਿਰ ਮੇਰੇ ਦੱਸ ਕਿਹੜਾ ਕੋਈ ਆਇਆ ਵੀ ਮੈਂ ਨਹੀਂ ਕੁਛ ਬੋਲ ਸਕਦੀਗੀ, ਮੇਰੇ ਕੀ ਜ਼ਬਾਨ ਨਹੀਂ ਲੱਗੀ ਬੋਲਣ ਨੂੰ।
ਤੂੰ ਗੱਲ ਕੀਤੀ ਸੀ ਉਹਦੀ ਮਾਂ ਨਾਲ?
ਤੇ ਹੋਰ ਕਿਹਨੇ ਗੱਲ ਕੀਤੀ ਸੀ? ਮੈਂ ਹੀ ਗੱਲ ਕੀਤੀ ਸੀ।
ਫੇਰ ਤਾਂ ਉਹੀ ਗੱਲ ਬੋਲਣ ਬੁਲਾਉਣ ਵਾਲੀ ਜਦੋਂ ਕਹਿੰਦੇ ਬਰਾਬਰੀ, ਫੇਰ ਤਾਂ ਹੁਣ ਜੇ ਮੇਰੇ ਵਰਗੀ ਹੋਵੇ ਚੱਲ ਚੁੱਪ ਕਰ ਜਾਂਦੀ। ਹੁਣ ਉਹੀ ਗੱਲ ਜਦੋਂ ਹੁਣ ਮੂਹਰੇ ਬਿੰਦਰ ਆ ਭਾਈ, ਉਹ ਤਾਂ ਹੁਣ ਕਿੱਥੇ ਸੁਣਨ ਵਾਲੀ ਹੈ। ਤੈਂ ਉਹਨੇ ਇੱਕ ਕਹੀ ਚਾਰ ਤੇ ਵੱਧ ਸੁਣਾਈਆਂ ਹੋਣਗੀਆਂ।
ਸੁਣਾਈਆਂ।
ਇੱਕੋ ਜਿਹੀਆਂ ਹੋ ਗਈਆਂ ਦੋਏ ਜਾਣੀਆਂ ਫੋਨ ਤੇ।
ਜੇ ਸੁਣਾਈਆਂ ਤਾਂ ਫਿਰ ਉਹਦੀ ਆਪਦੀ ਧੀ ਨਾਲ ਗੱਲ ਕਰਾਤੀ, ਨਹੀਂ ਸਾਨੂੰ ਇੰਨੇ ਦਿਨ ਹੋ ਗਏ ਸੀ, ਕਦੇ ਗੱਲ ਕਰਾਈ ਸੀ ਐਵੇਂ ਉੱਥੇ?
ਫਿਰ ਕੀ ਕਹਿੰਦੀ ਕੰਮੋ?
ਕੰਮੋ ਕਹਿੰਦੀ ਮੈਨੂੰ ਲੈ ਜਾਓ।
ਅੱਛਾ।
ਤੇ ਮੈਂ ਆਖਿਆ, ਮੈਂ ਕਿਹਾ ਚੰਗਾ, ਅਸੀਂ ਐਤਵਾਰ ਨੂੰ ਆਵਾਂਗੇ। ਉਹ ਵੀ ਮੈਨੂੰ ਕਹਿੰਦੀ ਸੀ ਇਕੱਲੇ ਨੂੰ ਨਾ ਭੇਜੀਂ ਭੂਆ, ਤੇ ਐਤਵਾਰ ਨੂੰ ਨਾਲ ਆ ਜਿਓ ਉਹਦੇ। ਹੁਣ ਅਸੀਂ ਪਰਸੋਂ ਨੂੰ ਜਾਵਾਂਗੇ ਭੂਆ ਭਤੀਜਾ।
ਚੱਲ ਠੀਕ ਆ।
ਹਾਂ।
ਵਧੀਆ ਲਿਆਉਂਗੇ ਉਹਨੂੰ। ਕਿੰਨਾ ਟਾਈਮ ਹੋ ਗਿਆ ਉਹੀ ਗੱਲ ਘਰੋਂ ਗਈ ਨੂੰ, ਹੈ। ਉਹਦੀ ਮਾਂ ਕੋਈ ਬਾਰਾ ਸਾਰਾ ਆਉਣ ਨਹੀਂ ਦਿੰਦੀ, ਜਦੋਂ ਕੋਈ ਲਿਆਉਣ ਦੀ ਗੱਲ ਕਰਦਾ, ਮੇਰੀ ਧੀ ਮੈਂ ਉਰੇ ਜਾਪਾ ਕਰਾਉਂਗੀ, ਮੈਂ ਇੱਥੇ ਨਹੀਂ ਤੋਰਦੀ ਹੈਗੀ, ਹੈ ਬਾਣੀਏ ਪਾ ਰੱਖਿਆ।
ਉਹੀ ਨਹੀਂ ਇੱਕ ਠੀਕ ਆਉਂਦੀ ਹੈਗੀ।
ਮੈਂ ਤਾਂ ਉਹਨੂੰ ਸਿੱਧਾ ਕਹਿਤਾ, ਮੈਂ ਕਿਹਾ ਜੇ ਨਹੀਂ ਤੂੰ ਆਪਦੇ ਘਰੇ ਸਾਨੂੰ ਸੱਦਣਾ ਨਾ, ਸੜਕ ਤੇ ਆ ਜੇ ਤੇ ਸੜਕ ਤੋਂ ਹੀ ਅਸੀਂ ਤਾਂ ਆਪਦੀ ਨੂੰ ਚੜ੍ਹਾ ਕੇ ਲੈ ਜਾਵਾਂਗੇ, ਤੇਰੇ ਘਰ ਦਾ ਅਸੀਂ ਪਾਣੀ ਵੀ ਨਹੀਂ ਪੀਂਦੇ ਭੂਆ।
ਬਸ ਠੀਕ ਹੈ।
ਹਾਂ।
ਉਹੀ ਤਾਂ ਗੱਲ ਆ, ਤਪਾ ਮਾਰਿਆ।
ਕੁਛ ਮਰਜ਼ੀ ਆਖੀ ਜਾਵੇ ਹੁਣ ਉਹ।
ਨਹੀਂ, ਹੁਣ ਉਹ ਕਿੱਧਰ ਗਏ ਨੇ? ਹੁਣ ਮੈਨੂੰ ਉਹਨਾਂ ਦੀ ਟੈਨਸ਼ਨ ਲੱਗ ਗਈ ਹੈ।
ਹੁਣ ਮੈਨੂੰ ਕੀ ਪਤਾ।
ਆ ਉਹ ਤੇ ਚੱਲ ਮਨਿੰਦਰ ਦਾ ਜਿਵੇਂ ਹੈਗੀ ਆ ਨਿਆਣੀ, ਉਹ ਨਿੱਕਾ ਵੀ ਉਹਦੀ ਠੂਹ ਦੇ ਨਾਲ ਲੈ ਕੇ ਤੁਰ ਜਾਂਦਾ ਉਹਨੂੰ।
ਕੀ ਪਤਾ ਕੁਛ ਦੁਖਣ ਸੁਖਣ ਨਾ ਲੱਗ ਗਿਆ ਹੋਵੇ।
ਕਿਹਦਾ ਕੀ ਦੁਖਣ ਲੱਗ ਗਿਆ?
ਕੁਛ ਨਹੀਂ ਦੁਖਦਾ ਹੈਗਾ, ਬਹਿ ਜਾ, ਬਹਿ ਜਾ, ਬਹਿ ਜਾ।
ਕੀ ਦੁਖਣ ਲੱਗ ਗਿਆ ਭੈਣੇ?
ਕੁਛ ਨਹੀਂ ਬਾਈ ਦੁਖਦਾ ਤਾਂ।
ਹਾਂ।
ਊਂ ਹੀ ਗੱਲ ਕਰਦੀਆਂ ਸੀ, ਸੁੱਤੇ ਹੀ ਬੈਠੀਆਂ।
ਕੀ ਕਰੀਏ, ਕੀ ਪਤਾ ਤਾਂ ਕੁਛ ਦੁਖਣ ਲੱਗ ਗਈ, ਦੁਖਣ ਲੱਗ ਗਿਆ ਹੋਵੇ।
ਉਹ ਤਾਂ ਮਨਿੰਦਰ ਦੀ ਗੱਲ ਕਰਦੇ ਸੀ ਜੀ, ਉਹ ਘਰੇ ਨਹੀਂ ਹੈਗੀ ਤੇ ਨਾ ਹੀ ਨਾ, ਨਾ ਹੀ ਨਿੱਕਾ ਗਾ ਘਰੇ।
ਹੈ ਨਹੀਂ ਉਹ? ਮੈਂ ਤਾਂ ਉਹਦੇ ਕਮਰੇ 'ਚ ਮਾਰੀ ਨਹੀਂ ਨਿਗਾਹ, ਹੈ ਨਹੀਂ ਕਮਰੇ 'ਚ ਆਪਦੇ?
ਨਾ, ਹੈ ਹੀ ਨਹੀਂ, ਕਮਰੇ 'ਚ ਹੀ ਦੇਖ ਕੇ ਆਈ ਆ ਮੈਂ।
ਕਿੱਥੇ ਆ ਉਹ?
ਪਤਾ ਨਹੀਂ ਹੁਣ ਮੈਨੂੰ ਕਿਹੜਾ ਦੱਸ ਕੇ ਗਏ ਨੇ ਉਹ।
ਨਹੀਂ, ਤੂੰ ਘਰੇ ਹੈ ਨਹੀਂ ਸੀ?
ਮੈਂ ਘਰੇ ਹੀ ਸੀ।
ਹਾਂ।
ਗੱਲ ਦੀ ਮੈਂ ਤਾਂ ਕੋਠੇ ਤੇ ਕੱਪੜੇ ਪਾਉਣ ਚੜ੍ਹ ਗਈ।
ਅੱਛਾ।
ਹੋਰ ਮੈਨੂੰ ਕਿਹੜਾ ਪਤਾ ਗਾ ਹੁਣ, ਮੈਂ ਤਾਂ ਆ ਕੇ ਹੁਣ ਭਾਲ ਕੇ ਦੇਖ ਕੇ ਮੈਂ ਬਿੰਦਰ ਨੂੰ ਪੁੱਛਿਆ, ਮੈਂ ਕਿਹਾ ਕੀ ਪਤਾ ਘਰੇ ਮੈਨੂੰ ਦਿਖਦੇ ਨਹੀਂ, ਮੈਂ ਕਿਹਾ ਬਿੰਦਰ ਨੂੰ ਨਾ ਦੱਸ ਕੇ ਗਏ ਹੁਣ।
ਤੂੰ ਕਿੱਥੇ ਸੀ ਭੈਣੇ?
ਮੈਂ ਤਾਂ ਆਪ ਬਾਈ ਇੱਥੇ ਬੈਠੇ, ਮੇਰੇ ਕੋਲ ਦੀ ਤਾਂ ਲੰਘੇ ਨਹੀਂ ਗੇ।
ਇਹ ਕਹਿੰਦੀ ਮੈਂ ਕੋਠੇ ਤੇ ਕੱਪੜੇ ਪਾਣ ਗਈ ਆ, ਕੋਠੇ ਤੇ ਕੱਪੜੇ ਪਾਣ ਗਈ ਤੇ ਨਿਕਲ ਗਏ ਇੰਨੇ ਚ ਹੀ ਉਹ।
ਚਲ ਜੇਕਰ ਉਹ ਗਏ ਵੀ ਨੇ ਤਾਂ ਦੱਸ ਤਾਂ ਜਾਂਦੇ, ਜੇ ਮੈਨੂੰ ਨਹੀਂ ਦੱਸਣਾ ਤਾਂ ਇਹ ਆਪਦੀ ਭੂਆ ਨੂੰ ਹੀ ਦੱਸ ਜਾਂਦੇ।
ਉਹ ਨਾਲ ਗਿਆ ਨਾ?
ਨਾਲੇ ਗਿਆ, ਨਾਲੇ ਗਿਆ ਹੋਊਗਾ ਜਦੋਂ ਫਿਰ ਘਰੇ ਨਹੀਂ ਹੈਗਾ।
ਕੱਲੀ ਤਾਂ ਜਾਂਦੀ ਨਹੀਂ, ਪੱਕਾ ਨਾਲ ਗਿਆ ਉਹ। ਉਹਦੇ ਤੁਰ ਪੈਂਦਾ ਬਸ, ਉਂਗਲ ਜੀ ਮਾੜੀ ਜੀ ਲਾਈ ਵੀ ਚੱਲ, ਸਾਲਾ ਤਿਆਰ ਹੀ ਰਹਿੰਦਾ ਘਰੋਂ ਨਿਕਲਣ ਨੂੰ ਤਾਂ ਉਹ।
ਆ ਮਨਿੰਦਰ ਨੂੰ ਵੀ ਕਿੰਨਾ ਮਰਜ਼ੀ ਸਮਝਾ ਲਾਂ ਮੈਂ, ਪਤਾ ਨਹੀਂ ਕੀ ਉਹਦੀ ਅਕਲ ਤੇ ਠੀਕਰਾ ਮੂਧਾ ਵੱਜ ਰਿਹਾ ਹੈਗਾ, ਜਿਹੜੀ ਗੱਲ ਹੀ ਨਹੀਂ ਸੁਣਦੀ।
ਉਹ ਬਾਹਲਾ ਰੌਲਾ ਪਾਉਣ ਦੀ ਲੋੜ ਨਹੀਂ ਹੈ, ਟਿਕ ਟਕਾ ਹੋ ਗਿਆ ਹੁਣ, ਕੁੜੀ ਨੂੰ ਬਾਹਲਾ ਨਾ ਕੁਛ ਬੋਲੀਂ, ਸਮਝੀ ਨਾ?
ਉਹੀ ਤਾਂ ਮੈਂ ਕਹਿਨੀ ਬਾਈ ਇਹਨੂੰ ਵੀ ਕੀ ਫਾਇਦਾ ਐਵੇਂ।
ਜਵਾਨ ਕੁੜੀ ਹੈ, ਐਵੇਂ ਗੁੱਸਾ ਗਿੱਲਾ ਕਰ ਜਾਂਦਾ ਜਵਾਕ ਤਾਂ ਕੋਈ ਗਲਤ ਕਦਮ ਚੱਕ ਲੈਂਦਾ ਹੈ।
ਜਿਹੜੀ ਗੱਲ ਤੇ ਆਪਾਂ ਲਿਆਉਣੀ ਹੈ ਨਾ ਕੁੜੀ, ਉਹ ਤੇ ਲਿਆ, ਤੇ ਬਸ ਜਿਹੜਾ ਕੰਮ ਕਰਨ ਵਾਲਾ ਆਪਣੇ ਉਹ
ਹਾਂ, ਇੰਨੀ ਕੁ ਜ਼ਰੂਰ ਨਿਗਾਹ ਰੱਖ ਵੀ ਜੇ ਕਿਤੇ ਜਾਂਦੇ ਐ ਤਾਂ ਸਾਨੂੰ ਪਤਾ ਤਾਂ ਹੋਵੇ, ਦੱਸ ਕੇ ਤਾਂ ਜਾਓ ਵੀ ਭਾਈ ਫਲਾਣੀ ਥਾਂ ਚੱਲੇ ਆ, ਚੱਲ। ਪਹਿਲਾਂ ਤਾਂ ਚੱਲ ਡਰ ਸੀਗਾ ਕੰਜਰਖਾਨੇ ਦਾ, ਹੁਣ ਤਾਂ ਨਿਬੜ ਗਿਆ ਆਪਣਾ।
ਉਹ ਤਾਂ ਨਿਬੜ ਗਿਆ।
ਬਸ ਫਿਰ।
ਚਲੋ ਊਈਂ ਨਾ ਕਿਤੇ ਆਪਦੀ ਦਵਾਈ ਵਾ, ਬਿੰਦਰ ਵਾਲੀ ਗੱਲ ਸਹੀ।
ਚੱਲ ਦਵਾਈ ਬੂਟੀ, ਕਿਤੇ ਬਾਜ਼ਾਰ ਜਾਣਾ ਉਹ ਤਾਂ ਚੱਲ ਜੀ ਸਦਕੇ ਜਾਣ, ਕੋਈ ਚੱਕਰ ਹੀ ਨਹੀਂ ਹੈ। ਹੁਣ ਇਹ ਜਵਾਕ 24 ਘੰਟੇ ਘਰੇ ਤਾਂ ਨਹੀਂ ਬੈਠੇ ਰਹਿਣਗੇ। ਪਹਿਲਾਂ ਦੀ ਗੱਲ ਹੋਰ ਸੀ, ਹੁਣ ਚੱਲ ਠੀਕ ਹੈ, ਜਾਂਦੇ ਆ ਕਿਤੇ ਜਾ ਆਉਣ ਬਾਜ਼ਾਰ, ਕੋਈ ਚੀਜ਼ ਲੈਣੀ ਹੈ ਤਾਂ।
ਚੱਲ ਜਾ ਆਉਣ ਦੇ।
ਪਰ ਘੱਟੋ ਘੱਟ ਤੈਨੂੰ ਤਾਂ ਪਤਾ ਹੋਵੇ ਨਾ, ਤੂੰ ਹਰ ਵਾਰੀ ਆਹੀ ਕਹਿ ਦਿੰਦੀ ਹੁੰਦੀ ਹੈ।
ਅੱਜ ਤੂੰ ਕੱਪੜਿਆਂ ਦਾ ਕਹਿਤਾ, ਮੈਂ ਕਹਿੰਦੀ ਛੱਤ ਤੇ ਗਈ ਸੀ ਤਾਂ ਨਹੀਂ ਮੈਨੂੰ ਪਤਾ।
ਤੇ ਫਿਰ ਹੁਣ ਮੈਂ ਤਾਂ ਕੱਪੜੇ ਧੋਂਦੀ ਫਿਰਦੀ ਸੀ, ਮੈਨੂੰ ਪਤਾ ਸੀ ਭਲਾ ਦੀ ਵੀ ਉਹ ਘਰੋਂ ਜਾਣਗੇ ਜਾਂ ਮੈਨੂੰ ਉਹ ਪੁੱਛ ਕੇ ਗਏ ਨੇ ਜਾਂ ਮੈਨੂੰ ਪੁੱਛ ਕੇ ਜਾਂਦੇ ਨੇਗੇ, ਹੈਂ? ਪਹਿਲਾਂ ਉਹ ਐਡਾ ਕੰਮ ਕਰਤਾ ਸੀ, ਉਦੋਂ ਮੈਨੂੰ ਪੁੱਛ ਕੇ ਕੀਤਾ ਉਹਨਾਂ ਨੇ? ਜਾਂ ਉਹ ਮੈਨੂੰ ਪੁੱਛ ਕੇ ਗਏ ਨੇਗੇ? ਮੇਰੀ ਗੱਲ ਸੁਣ ਲੈ, ਮੈਨੂੰ ਪੁੱਛ ਕੇ ਤਾਂ ਉਹ ਜਮੀ ਨਹੀਂ ਜਾਂਦੇ ਹੈਗੇ ਕਿਸੇ ਪਾਸੇ। ਮੈਨੂੰ ਤਾਂ ਉਹੀ ਸਮਝ ਰੱਖਿਆ ਘਰ ਦੇ ਵਿੱਚ।
ਆ ਸੁਣ ਲੈ ਭੈਣੇ, ਮੁਕਾਤੀ ਗੱਲ ਇਹਨੇ ਵੀ ਮੈਨੂੰ ਤਾਂ ਉਹੀ ਸਮਝ ਰੱਖਿਆ।
ਮੈਂ ਤੁਹਾਨੂੰ ਇਹ ਕਹਿਣੀ ਆ, ਆ ਜਿਹੜਾ ਰੌਲਾ ਪਾਉਣੇ ਹੁੰਦੇ ਨਾ, ਇਹਦੇ ਨਾਲ ਤੁਸੀਂ ਬਹਿ ਕੇ ਸਮੱਸਿਆ ਨਾਲ ਕੋਈ ਗੱਲ ਦਾ ਹੱਲ ਕੱਢ ਲਿਆ ਕਰੋ। ਮਾੜੀ ਜੀ ਗੱਲ ਹੁੰਦੀ ਉਹਨੂੰ ਝੱਜੂ ਪਾ ਪਾ ਕੇ ਉਹ ਵਧਾ ਦਿੰਦੇ ਹੋ, ਕਿਉਂ ਆਂਢ ਗੁਆਂਢ ਨੂੰ ਸੁਣਾਉਣੇ ਹੁੰਦੇ ਹੋ?
ਨਹੀਂ ਨਹੀਂ, ਫੇਰ ਤੂੰ ਕਹੇਂਗੀ ਇਹਦੇ ਨਾਲ ਲੜਦਾ, ਐਡਾ ਡੱਲ ਦਿਮਾਗ ਹੈ ਇਹਦਾ। ਜਨਾਨੀ ਜੇ ਘਰੇ ਕੰਮ ਵੀ ਕਰਦੀ ਹੈ ਤਾਂ ਉਹਦੇ ਕੰਨ ਚਾਰੋਂ ਪਾਸੇ ਹੁੰਦੇ ਆ।
ਆਹੋ।
ਸਮਝੇ ਨਾ ਵੀ ਘਰ 'ਚ ਕੀ ਹੋਈ ਜਾਂਦਾ ਕੀ ਨਹੀਂ। ਇਹ ਇੱਕ ਪਾਸੇ ਪੀੜਕਲ ਵਾਲੀ ਵੀ ਕੱਪੜੇ ਧੋਈ ਜਾਂਦੇ, ਮੈਨੂੰ ਤਾਂ ਪਤਾ ਨੀ ਲੱਗਿਆ ਕੌਣ ਟੱਪ ਗਿਆ, ਕੌਣ ਕੀ ਕਰ ਹਾਂ।
ਨਾ ਮੇਰੀ ਗੱਲ ਸੁਣ। ਮੈਨੂੰ ਤਾਂ ਕਹਿੰਦਾ ਜਨਾਨੀ ਦੇ ਚਾਰ ਕੰਨ ਹੁੰਦੇ ਆ।
ਹਾਂ।
ਨਾ ਘਰ 'ਚ ਤਾਂ ਮੈਂ ਤੀ, ਮੈਂ ਤਾਂ ਚੱਲ ਕੋਠੇ ਤੇ ਚੜੀ ਹੋਈ ਸੀ, ਹੈਗਾ ਤਾਂ ਤੂੰ ਵੀ ਘਰ 'ਚ ਸੀਗਾ, ਤੇਰੇ ਵੀ ਤਾਂ ਚਾਰ ਕੰਨ ਹੈਗੇ ਨੇਗੇ, ਫਿਰ ਤੈਂ ਨਾ ਸੁਣਿਆ, ਤੈਨੂੰ ਨਾ ਪਤਾ ਲੱਗਿਆ?
ਤੇ ਮੈਂ ਜੇ ਮੈਨੂੰ ਪਤਾ ਹੁੰਦਾ, ਮੈਂ ਜਾਗਦਾ ਹੁੰਦਾ, ਮੈਂ ਦੱਸ ਦਿੰਦਾ ਕਿੱਥੇ ਚੱਲੇ ਆ ਉਹ। ਮੈਂ ਸੁੱਤਾ ਪਿਆ ਸੀ ਮੈਂ ਤਾਂ।
ਆ ਸੁੱਤਾ ਪਿਆ ਸੀ ਤੂੰ।
ਉੱਠ ਕੇ ਆਇਆ।
ਰਾਤ ਨੂੰ ਪਤਾ ਨਹੀਂ ਕਿਹੜੇ ਪਾਣੀ ਤੇ ਜਾਂਦਾ, ਤੜਕੇ ਨੂੰ ਦਿਨੇ ਸੌਂ ਜਾਣਾਗਾ। ਹਾਂ, ਘਰਾੜੇ ਮਾਰੀ ਜਾਂਦਾ। ਮੈਂ ਤਾਂ 100 ਕੰਮਾਂ ਦੇ ਵਿੱਚ ਸੁਰਤੀ ਆ ਮੇਰੀ ਤਾਂ। ਤੂੰ ਤਾਂ ਖੇਤ ਦਾ ਜਿਹੜਾ ਹੈਗਾ ਉਹ ਕਰ ਲਿਆ, ਬਸ ਠੀਕ ਆ, ਜਿੱਦੇ ਘਰੇ ਹੋਇਆ ਤਾਂ ਮੌਨਾ ਪੈ ਗਿਆ ਅੰਦਰ।
ਤੈਨੂੰ ਕੀ ਪਤਾ ਮੈਂ ਘਰਾੜੇ ਮਾਰਦਾ? ਖਰਾੜੇ ਸੁਣੇ ਤੂੰ?
ਮਾਰਦਾ।
ਹੁਣ ਤੂੰ ਖਰਾੜੇ ਸੁਣੇ ਸੀ? ਜੇ ਖਰਾੜੇ ਸੁਣੇ ਸੀ ਫਿਰ ਮੈਨੂੰ ਕਿਉਂ ਕਹਿੰਨੀ ਹੈ ਵੀ ਤੈਨੂੰ ਨਹੀਂ ਪਤਾ ਲੱਗਿਆ, ਮੈਂ ਤਾਂ ਸੁੱਤਾ ਪਿਆ ਸੀ।
ਚੱਲ ਬਾਈ।
ਤੇਰੀ ਗੱਲ ਤੇ ਹੀ ਆ ਜਾ।
ਫੋਨ ਲਾ ਕੇ ਦੇਖ ਲੈ ਬਾਈ ਨਿੱਕੇ ਨੂੰ, ਲੈ ਮੈਨੂੰ ਲਾ ਕੇ ਦੇ ਦੇ, ਮੈਂ ਪੁੱਛ ਲੈਣੀ ਆ ਕਿੱਥੇ।
ਨਾ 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 ਨਾ, ਮੈਂ ਨਹੀਂ ਲਾਉਂਦਾ ਉਹਨੂੰ ਫੋਨ।
ਬਸ।
ਮੈਂ ਕਦੇ ਨਾ
ਬਸ, ਮੈਂ ਤੈਨੂੰ ਕੀ ਕਿਹਾ ਸੀ ਵੀ ਫੋਨ ਸਿੱਧਾ ਲਾ ਕੇ ਦੇ ਦੂ।
ਜਿੱਥੇ ਮਰਜ਼ੀ ਭੌਂਕਦਾ ਫਿਰੇ ਉਹ, ਮੈਂ ਉਹਨੂੰ ਫੋਨ ਲਾ ਕੇ ਨਹੀਂ ਪੁੱਛਣਾ ਕਿੱਥੇ ਗਿਆ, ਬਸ ਗੱਲ ਖਤਮ।
ਬਸ ਤੁਹਾਡਾ ਤਾਂ ਆਹੀ ਕੁਛ ਚੱਲਦਾ, ਤੁਸੀਂ ਤਾਂ ਕਦੇ ਨਹੀਂ ਬਹਿ ਕੇ ਆਏ ਵੀ ਹਾਂ ਰਾਏ ਮਸ਼ਵਰਾ ਚੰਗਾ ਕਰ ਲਿਆ। ਜੇ ਇੱਕ ਦਾ ਮੂੰਹ ਸਿੱਧਾ ਤਾਂ ਦੂਜਾ ਚੁਰ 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 ਕਰੀ ਜਾਂਦੇ ਹੋ।
ਕਿਹਦੇ ਨਾਲ ਰਾਏ ਮਸ਼ਵਰਾ ਕਰ ਲਓ? ਇਹਦੇ ਨਾਲ ਕਰ ਲਾਂ ਕਿ ਉਹਦੇ ਨਾਲ ਕਰ ਲਾਂ? ਇਹ ਮਾਂ ਪੁੱਤ ਇੱਕੋ ਜਿਹੇ।
ਨਾ ਕਾਹਨੂੰ, ਮੇਰੀ ਗੱਲ ਸੁਣ, ਤੂੰ ਜਿਹੜੀ ਕੋਈ ਗੱਲ ਕਰਨੀ ਹੁੰਦੀ ਨਾ ਆਪਦੇ ਮਨ ਨਾਲ ਇਕੱਲੇ ਹੀ ਕਰ ਲਿਆ ਕਰ, ਮੇਰੇ ਨਾਲ ਤਾਂ ਕੋਈ ਗੱਲੇ ਨਾ ਕਰਿਆ ਕਰ ਤੂੰ।
ਫਿਰ ਤੂੰ ਗੁੱਸਾ ਕੱਢ
ਅੱਜ ਕੱਲ ਮੈਨੂੰ ਦੀਂਦਾ ਗਾ ਬਸ ਤੇਰਾ ਸੁਭਾਅ ਬਦਲੀ ਪਿਆ ਗਾ।
ਮੈਂ ਕੁਛ
ਹਾਂ, ਸਿੱਧੇ ਮੂੰਹ ਬੋਲਦੀ ਨਹੀਂ, ਕਿਸੇ ਨੂੰ ਨਹੀਂ ਬੋਲਦਾ।
ਮੈਂ ਕੁਛ ਕਰਦਾ ਫਿਰ ਤੂੰ ਗੋਚਾ ਕੱਢਣ ਲੱਗ ਜਾਂਦੇ ਹੋ।
ਹਾਂ, ਨਗੋਚਾ ਕੱਢਣ ਲੱਗ ਗਿਆ। ਨਗੋਚ ਵਾਲੀ ਜਿਹੜੀ ਗੱਲ ਹੋਊਗੀ ਉਹ ਤਾਂ ਫਿਰ ਕਹੀ ਜਾਂਦੀ ਹੈਗੀ। ਮੇਰੇ ਤਾਂ ਫਿਰ ਉਹੀ ਗੱਲ ਮੂੰਹ 'ਚ ਰਹਿੰਦੀ ਨਹੀਂ ਹੈਗੀ, ਬੋਲਿਆ ਜਾਂਦਾਗਾ। ਫਿਰ ਛੇਤੀ ਛਿੱਤਰ ਕੱਢ ਕੇ ਬਹਿ ਜਾਣਾਗਾ ਵੀ ਛੇਤੀ ਉਹਨੂੰ ਮੈਂ ਬੋਲਾਂ, ਕੋਈ ਮੌਕਾ ਛੱਡਦਾ?
ਦੇਖ ਲਾਡੀ ਬਾਈ, ਤੈਨੂੰ ਅਸੀਂ ਇੱਥੇ ਨਾ ਤਾਂ ਬੁਲਾਇਆ ਦੋਨੇ ਭੈਣ ਭਰਾਵਾਂ ਨੇ। ਅਸੀਂ ਨਾ ਕਿੱਕਰ ਸੋਨੂੰ ਛੱਡਤਾ।
ਛੱਡਤਾ? ਚੱਲ ਬਈ, ਮੈਂ ਹੁਣ ਇਸ ਗੱਲ ਵਿੱਚ ਬੋਲਦਾ ਚੰਗਾ ਤਾਂ ਲੱਗਦਾ ਨਹੀਂ, ਪਰ ਜੋ ਤੁਸੀਂ ਕੀਤਾ ਠੀਕ ਹੀ ਕੀਤਾ ਹੋਊਗਾ। ਪਰ ਤੁਸੀਂ ਐਂ ਵੀ ਦੇਖੋ, ਤੁਸੀਂ ਰੀਝ ਨਾਲ ਮਾਮੇ ਨੂੰ ਕੁੱਟ ਲਿਆ, ਠੀਕ ਹੈ, ਕਿੰਨਾ ਕੁਛ ਕਰ ਲਿਆ, ਪਰ ਮੈਨੂੰ ਸਮਝ ਨਹੀਂ ਲੱਗਦੀ ਯਾਰ ਵੀ ਹੁਣ ਮੈਂ ਤੁਹਾਡਾ ਸਾਥ ਕਿਵੇਂ ਦੇਵਾਂ। ਮੈਂ ਤਾਂ ਹੁਣ ਐਂ ਕਹਿਣਾ ਵੀ ਜੋ ਕੁਝ ਹੋ ਗਿਆ ਬਹੁਤ ਹੋ ਗਿਆ, ਤੁਸੀਂ ਵੀ ਹੁਣ ਗੱਲ ਨੂੰ ਛੱਡ ਦਿਓ, ਤੁਸੀਂ ਵੀ ਗੱਲ ਬਾਹਲੀ ਵਧਾਓ ਨਾ।
ਲਾਡੀ, ਅਸੀਂ ਨਾ ਜਿਹੜੀ ਮੇਨ ਗੱਲ ਆ ਵੀ ਜਿਹੜੀ ਤੈਨੂੰ ਸਮਝਾਉਣੀ ਆ, ਉਹਦੇ ਵਾਸਤੇ ਇੱਥੇ ਸੱਦਿਆ ਸੀਗਾ। ਚਲ ਇਹ ਤਾਂ ਗੱਲਾਂ ਰਹਿ ਗਈਆਂ ਪਰੇ, ਚਲ ਅਸੀਂ ਉਹਨੂੰ ਛੱਡਣਾ ਸੀ ਛੱਡਤਾ, ਕਿਉਂਕਿ ਤੇਰੇ ਮਾਮੇ ਦੇ ਸਹੁਰੇ ਆਏ ਸੀ ਸਾਡੇ ਘਰੇ ਮਿੰਨਤਾਂ ਕਰਨ।
ਹਾਂ।
ਚਲ ਉਹਨਾਂ ਦੇ ਕਹਿਣ ਤੇ ਅਸੀਂ ਛੱਡਤਾ, ਪਰ ਗੱਲ ਇਹ ਆ ਕਿ ਹੁਣ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਉਹਨੂੰ ਸਮਝਾਓ। ਚਲ ਮੈਂ ਮੰਨਦੀ ਆ ਤੂੰ ਸਾਡਾ ਸਾਥ ਨਹੀਂ ਦੇ ਸਕਦਾ, ਪਰ ਤੂੰ ਉਹਨੂੰ ਸਮਝਾ ਤਾਂ ਸਕਦਾ ਹੀ ਨਾ ਵੀ ਮਾਮਾ
ਮੈਂ ਕੀ ਸਮਝਾਵਾਂ, ਕੀ ਸਮਝਾਵਾਂ? ਤੂੰ ਐਂ ਦੱਸ ਵੀ ਨਾਨੀ ਮੇਰੀ ਉਹਨੂੰ ਸਮਝਾਉਂਦੀ ਨਹੀਂ ਹੋਣੀ ਕਿ ਮੇਰੀ ਮਾਮੀ ਉਹਨੂੰ ਸਮਝਾਉਂਦੀ ਨਹੀਂ ਹੋਣੀ? ਜਿਹੜੇ ਬੰਦੇ ਦੇ
ਲਾਡੀ, ਉਹਨਾਂ ਦੀ ਗੱਲ ਉਹ ਨਹੀਂ ਸੁਣਦਾ, ਕੀ ਪਤਾ ਤੇਰੀ ਕਹੀ ਗੱਲ ਦਾ ਸ਼ਰਮ ਹੀ ਮੰਨ ਜੇ, ਜੇ ਤੂੰ ਉਹਨੂੰ ਸਮਝਾਵੇਂ ਤਾਂ।
ਕਿਵੇਂ ਸਮਝਾਵਾਂ? ਕੀ ਕਹਾਂ ਉਹਨੂੰ?
ਤੂੰ ਉਹਨੂੰ ਕਹਿ ਵੀ ਇਦੋਂ ਮੁੜ ਕੇ ਇਹੋ ਜਿਹੀ ਕੋਈ ਹਰਕਤ ਨਾ ਕਰੀ।
ਮੈਨੂੰ ਸਾਰੀ ਗੱਲ ਦਾ ਪਤਾ। ਤੈਨੂੰ ਪਤਾ ਨਾ ਮਾੜੀ ਜੀ ਗੱਲ ਦਾ ਜੇ ਉਹਨੂੰ ਪਤਾ ਲੱਗ ਗਿਆ ਤਾਂ ਸਾਡੇ ਰਿਸ਼ਤੇ ਦੇ ਵਿੱਚ ਫਰਕ ਪੈ ਜਾਊਗਾ, ਠੀਕ ਹੈ? ਜੇ ਉਹਨੂੰ ਐਂ ਵੀ ਪਤਾ ਲੱਗ ਗਿਆ ਵੀ ਮੈਂ ਤੁਹਾਡੇ ਨਾਲ ਰਲਿਆ ਹੋਇਆ ਸੀਗਾ ਤਾਂ ਕਿੱਥੇ ਤੱਕ ਗੱਲ ਜਾਊਗੀ, ਹੈ?
ਨਹੀਂ ਨਹੀਂ ਲਾਡੀ, ਅਸੀਂ ਪਤਾ ਤਾਂ ਜਮਾਂ ਨੀ ਲੱਗਣ ਦਿੰਦੇ ਵੀ ਤੂੰ ਸਾਡੇ ਨਾਲ ਰਲਿਆ ਹੋਇਆ ਸੀਗਾ ਜਾਂ ਤੂੰ ਸਾਡੀ ਮਦਦ ਕੀਤੀ ਆ। ਇਹ ਤਾਂ ਸਾਨੂੰ ਵੀ ਪਤਾ, ਜੇ ਅਸੀਂ ਦੱਸਾਂਗੇ ਤਾਂ ਤੇਰੀ ਰਿਸ਼ਤੇਦਾਰੀ ਖਰਾਬ ਹੋਊਗੀ। ਤੂੰ ਸਾਡਾ ਇੰਨਾ ਸਾਥ ਦਿੱਤਾ, ਅਸੀਂ ਤੇਰੇ ਨਾਲ ਧੋਖਾ ਥੋੜਾ ਕਰਾਂਗੇ।
ਗੱਲ ਧੋਖੇ ਦੀ ਨਹੀਂ ਹੈਗੀ ਮਨਿੰਦਰ, ਗੱਲ ਤਾਂ ਹੁਣ ਐਂ ਆ ਵੀ ਮੈਂ ਜਿੱਥੋਂ ਤੱਕ ਤੁਹਾਡਾ ਕਰ ਸਕਦਾ ਸੀ ਓਨਾ ਮੈਂ ਕਰਤਾ, ਠੀਕ ਹੈ? ਚਲੋ ਹੁਣ ਤੁਹਾਡੀ ਵੀ, ਚਲੋ ਜਿੰਨਾ ਕੁ ਤੁਹਾਨੂੰ ਗੁੱਸਾ ਸੀਗਾ ਤੁਸੀਂ ਆਪਣਾ ਗੁੱਸਾ ਕੱਢ ਲਿਆ, ਤੁਸੀਂ ਹੁਣ ਉਹਨੂੰ ਛੱਡਤਾ, ਹੁਣ ਤੁਸੀਂ ਗੱਲ ਨੂੰ ਵੀ ਇੱਥੇ ਛੱਡ ਦਿਓ, ਠੀਕ ਹੈ?
ਕੋਈ ਨਹੀਂ ਮਨਿੰਦਰ, ਕੱਚੀਆਂ ਗੋਲੀਆਂ ਤੇਰੇ ਵੀਰ ਨੇ ਵੀ ਨਹੀਂ ਖੇਡੀਆਂ ਸੀ। ਬਾਈ, ਛੱਡਣ ਤੋਂ ਪਹਿਲਾਂ ਨਾ ਮੈਂ ਉਹਦੀ ਵੀਡੀਓ ਬਣਾਈ ਆ। ਜੇ ਕੱਲ ਨੂੰ ਫਿਰ ਕਿਸੇ ਨਾਲ ਕੁਝ ਕੀਤਾ ਨਾ, ਤੇਰੀ ਵੀਡੀਓ ਵਾਇਰਲ ਕਰੂੰਗਾ ਮੈਂ।
ਓਏ ਨਿੱਕੇ, ਮੇਰੀ ਗੱਲ ਸੁਣ, ਹੈ ਤੂੰ ਕਮਲਾ ਕਿਉਂ ਬਣਨਾ?
ਫੇਰ ਦੇਖੀ ਤੂੰ।
ਵੀਡੀਓ ਕਿਉਂ ਬਣਾਈ? ਵੀਡੀਓ ਕੱਲ ਨੂੰ ਜੇ ਵਾਇਰਲ ਹੋ ਗਈ, ਤੂੰ ਐਂ ਦੇਖ, ਮਾਮੇ ਦੇ ਦੋ ਕੁੜੀਆਂ ਨੇ, ਆਪਾਂ ਬੈਠ ਇੱਥੇ ਸਾਹਮਣੇ ਦੇ, ਮਾਮੇ ਦੇ ਦੋ ਕੁੜੀਆਂ ਨੇ, ਠੀਕ ਹੈ? ਜੇ ਕੱਲ ਨੂੰ ਵੀਡੀਓ ਵਾਇਰਲ ਹੋ ਗਈ, ਉਹਨਾਂ ਦਾ ਰਿਸ਼ਤਾ ਕਿਵੇਂ ਹੋਊਗਾ, ਹੈ? ਕੱਲ ਨੂੰ ਚੱਲ ਠੀਕ ਹੈ, ਉਹਨਾਂ ਦਾ ਰਿਸ਼ਤਾ ਤਾਂ ਛੱਡ, ਉਸ ਤੋਂ ਬਾਅਦ ਵਿੱਚ ਮੇਰੀ ਰਿਸ਼ਤੇਦਾਰੀ ਹੈ, ਕੱਲ ਨੂੰ ਲੋਕ ਮੈਨੂੰ ਟਿੱਚਰਾਂ ਕਰਨਗੇ ਸੌ ਕੁਛ, ਸਾਰੇ ਪਰਿਵਾਰ ਦਾ। ਬਈ ਮੇਰੀ ਗੱਲ ਸੁਣ, ਮੈਨੂੰ ਐਂ ਲੱਗਦਾ ਮੇਰੀ ਮਾਮੀ ਤੇ ਨਾਨੀ ਫਾਹਾ ਲੈ ਕੇ ਮਰ ਜਾਣਗੀਆਂ। ਕੋਈ ਇਹੋ ਜਿਹੀ ਗੱਲ ਨਾ ਕਰਦੀਂ ਬਾਈ ਬਣ ਕੇ ਵੀਡੀਓ ਵਾਇਰਲ ਕਰਕੇ, ਠੀਕ ਹੈ? ਨਾਲ ਤਾਂ ਮੇਰਾ ਰਿਸ਼ਤਾ ਨਹੀਂ ਹੋਣਾ ਉਸ ਤੋਂ ਬਾਅਦ ਵਿੱਚ, ਨਾਲੇ ਮੇਰੀ ਮਾਂ ਟੈਨਸ਼ਨ ਲਊਗੀ, ਸਾਰਾ ਕੁਝ ਹੀ ਤਬਾਹ ਹੋ ਜਾਊਗਾ। ਨਿੱਕੇ, ਦੇਖ ਲੈ, ਹੁਣ ਮੈਂ ਤੁਹਾਡਾ ਸਾਥ ਦਿੱਤਾ ਸੀਗਾ, ਪਰ ਤੁਸੀਂ ਇਹ ਗਲਤੀ ਨਾ ਕਰਿਓ।
ਨਾ ਨਾ ਲਾਡੀ, ਜਮਾਂ ਨਹੀਂ, ਅਸੀਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੇ ਵੀ ਜਿਹਦੇ ਕਰਕੇ ਤੈਨੂੰ ਕੋਈ ਪਰੇਸ਼ਾਨੀ ਹੋਵੇ ਜਾਂ ਦੀਦੀ ਨੂੰ ਕੋਈ ਪਰੇਸ਼ਾਨੀ ਹੋਵੇ।
ਰਹੀ ਗੱਲ ਬਾਈ, ਤੂੰ ਟੈਨਸ਼ਨ ਨਾ ਲੈ, ਠੀਕ ਆ? ਤੂੰ ਜਿਵੇਂ ਸਾਡਾ ਸਾਥ ਦਿੱਤਾ ਨੇ, ਅਸੀਂ ਤੇਰੀ ਗੱਲ ਕਦੇ ਨਹੀਂ ਭੁੱਲਦੇ। ਵਾਇਰਲ ਵੂਰਲ ਵਾਲੇ ਤਾਂ ਮੇਰੇ ਡਰਾਬੇ ਆ, ਪਰ ਮੇਰੀ ਇੰਨੀ ਗੱਲ ਹੈਗੀ ਵੀ ਵੀਡੀਓ ਸਾਡੇ ਕੋਲ ਜ਼ਰੂਰ ਹੋਊਗੀ, ਪਰ ਤੇਰਾ ਮਾਮਾ ਡਰ ਕੇ ਰਵੇ।
ਉਹ ਨਿੱਕੇ, ਤੂੰ ਵੀਡੀਓ ਡਿਲੀਟ ਕਰ ਦੇ। ਤੂੰ ਵੀਡੀਓ ਡਿਲੀਟ ਕਰ ਦੇ, ਠੀਕ ਹੈ?
ਨਹੀਂ ਲਾਡੀ।
ਜਿਹੜੇ ਬੰਦੇ ਨੇ ਡਰਨਾ ਨਾ, ਉਹਨੇ ਊਂ ਵੀ ਡਰ ਜਾਣਾ, ਜਿਹੜੇ ਬੰਦੇ ਨੇ ਨਹੀਂ ਡਰਨਾ, ਉਹਨੇ ਵੀਡੀਓ ਨਾਲ ਵੀ ਨਹੀਂ ਡਰਨਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਲਾਡੀ, ਅਸੀਂ ਤੇਰੀਆਂ ਸਾਰੀਆਂ ਗੱਲਾਂ ਮੰਨਾਂਗੇ, ਅਸੀਂ ਤੇਰੀ ਹਰ ਇੱਕ ਗੱਲ ਦੀ ਇੱਜ਼ਤ ਕਰਦੇ ਹਾਂ, ਪਰ ਆਹ ਗੱਲ ਨਹੀਂ, ਪਲੀਜ਼। ਅਸੀਂ ਵੀਡੀਓ ਡਿਲੀਟ ਨਹੀਂ ਕਰ ਸਕਦੇ। ਕੱਲ ਨੂੰ ਵੀ ਜੇ ਕਿੱਕਰ ਸਿੰਘ ਨੇ ਕੁਝ ਵੀ ਹਰਕਤ ਕੀਤੀ ਤਾਂ ਸਾਡੇ ਕੋਲ ਸਬੂਤ ਹੈਗਾ, ਸਾਨੂੰ ਸਬੂਤ ਚਾਹੀਦੇ ਆ ਉਹਦੇ ਖਿਲਾਫ।
ਲਾਡੀ, ਤੂੰ ਵੀ ਤਾਂ ਚਾਹੁੰਦਾ ਨੇ।
ਚੱਲ ਠੀਕ ਆ ਮਨਿੰਦਰ, ਜਿਵੇਂ ਤੇਰੀ ਮਰਜ਼ੀ ਹੈ, ਪਰ ਮੇਰੀ ਗੱਲ ਸੁਣ, ਠੀਕ ਹੈ, ਜੇ ਤੂੰ ਕਹਿੰਦੀ ਆ ਵੀ ਤੂੰ ਵੀਡੀਓ ਨਹੀਂ ਡਿਲੀਟ ਕਰਦੀ, ਤਾਂ ਮੇਰੇ ਵੱਲੋਂ ਵੀ ਹੱਥ ਬੰਨ੍ਹੇ, ਅੱਜ ਤੋਂ ਬਾਅਦ ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦਾ।
ਲਾਡੀ, ਤੂੰ ਵੀ ਤਾਂ ਚਾਹੁੰਦਾ ਨੇ ਵੀ ਤੇਰਾ ਮਾਮਾ ਸੁਧਰ ਜੇ। ਡਰਾਬੇ ਹੀ ਆ ਬਾਈ, ਨਹੀਂ ਵਾਇਰਲ ਕਰਦੇ, ਯਕੀਨ ਵੀ ਕਰ ਸਾਡੇ ਤੇ, ਵਿਸ਼ਵਾਸ ਤਾਂ ਕਰ।
ਮੈਨੂੰ ਵਿਸ਼ਵਾਸ
ਸਾਨੂੰ ਵੀ ਪਤਾ ਤੂੰ ਸਾਡਾ ਸਾਥ ਦਿੱਤਾ।
ਮੈਂ ਸਾਥ ਦਿੱਤਾ ਤੁਹਾਡਾ, ਪਰ ਮੈਂ ਇਹ ਗੱਲ ਤੋਂ ਡਰਦਾ ਵੀ ਕੱਲ ਨੂੰ ਕਿਤੇ ਇਹ ਗੱਲ ਸਾਹਮਣੇ ਆ ਗਈ ਕਿ ਮੈਂ ਤੁਹਾਡੇ ਨਾਲ ਸੀ ਮਾਮੇ ਨੂੰ ਸਜ਼ਾ ਦਿਵਾਉਣ ਦੇ ਵਿੱਚ, ਤਾਂ ਮੇਰਾ ਕੁਝ ਨਹੀਂ ਰਹਿਣਾ, ਮੇਰੀ ਮਾਂ ਨੇ ਮੈਨੂੰ ਮਾਰ ਦੇਣਾ।
ਦੱਸੂ ਕੌਣ?
ਦੇਖ ਲਾਡੀ, ਆਪਣੇ ਤਿੰਨਾਂ ਚ ਗੱਲ ਆ।
ਹਾਂ।
ਦੋਨੇ ਸਾਡੇ ਭੈਣ ਭਰਾਵਾਂ ਚ, ਤੀਜਾ ਬੰਦਾ ਤੂੰ ਆ।
ਤੇ ਇੱਕ ਹਰਪ੍ਰੀਤ ਹੋ ਗਈ।
ਠੀਕ ਹੈ, ਇੱਕ ਹਰਪ੍ਰੀਤ ਆ।
ਮੈਨੂੰ ਤਾਂ ਹੁਣ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਵੇਂ ਹੁਣ ਮੈਂ ਤੁਹਾਨੂੰ ਇੱਥੇ ਮਿਲਣ ਆਇਆ ਨਾ, ਮੈਂ ਤਾਂ ਇਹੀ ਗੱਲ ਸੋਚਦਾ ਆਇਆ ਵੀ ਜੇ ਕਿਸੇ ਨੇ ਦੇਖ ਲਿਆ, ਤਾਂ ਆਪਾਂ ਬੈਠੇ ਸ਼ਰੇਆਮ ਆ, ਜੇ ਕਿਸੇ ਨੇ ਦੇਖ ਲਿਆ, ਮਾਮੇ ਕੋਲੇ ਗੱਲ ਕਰਤੀ ਵੀ ਤੇਰਾ ਭਾਂਜਾ ਉਹਨਾਂ ਦੇ ਕੋਲੇ ਬੈਠਾ ਸੀ, ਤਾਂ ਮਾਮੇ ਨੇ ਸਿੱਧਾ ਹੀ ਸ਼ੱਕ ਮੇਰੇ ਤੇ ਕਰਨਾ।
ਆਪਣੇ ਚ ਕਿਤੇ ਨਹੀਂ ਗੱਲ ਜਾਂਦੀ।
ਚੱਲ ਲਾਡੀ, ਕੋਈ ਗੱਲ ਨਹੀਂ, ਤੂੰ ਜਾ ਇੱਥੋਂ। ਜਿਹੜੀ ਗੱਲ ਅਸੀਂ ਤੇਰੇ ਨਾਲ ਕਰਨੀ ਸੀ ਉਹ ਅਸੀਂ ਕਰ ਲਈ ਬਸ। ਇਦੋਂ ਮੁੜ ਕੇ ਚੱਲ ਜਿੰਨਾ ਵੀ ਸਾਥ ਤੇਰਾ ਸੀਗਾ ਸਾਡੇ ਲਈ ਬਹੁਤ ਸੀਗਾ। ਇਦੋਂ ਬਾਅਦ ਤੂੰ ਆਪਦੇ ਰਸਤੇ, ਅਸੀਂ ਆਪਦੇ ਰਸਤੇ। ਇਦੋਂ ਬਾਅਦ ਸਾਡੇ ਨਾਲ ਜਿਹੜਾ ਕੁਝ ਵੀ ਹੋਊਗਾ ਅਸੀਂ ਆਪ ਨਿਬੇੜਾਂਗੇ। ਬਸ ਇੱਕ ਰਿਕੁਐਸਟ ਆ ਵੀ ਉਹਨੂੰ ਇੱਕ ਵਾਰੀ ਸਮਝਾਈਂ ਜ਼ਰੂਰ।
ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਤਾਂ ਦੇਖੂੰਗਾ, ਪਰ ਮੈਂ ਇਹ ਗੱਲ ਦਾ ਦਾਅਵਾ ਨਹੀਂ ਕਰਦਾ ਵੀ ਉਹ ਸੁਧਰ ਜੂਗਾ।
ਦੇਖ ਲਾਡੀ, ਤੁਹਾਡੇ ਘਰ ਦੇ ਸਾਰੇ ਡਰਦੇ ਉਹ ਤੋਂ, ਤੇਰੀ ਤਾਂ ਕੋਈ ਗੱਲ ਮੰਨੂਗਾ, ਤੂੰ ਤਾਂ ਸਮਝਾ ਉਹਨੂੰ ਕੁਛ। ਕੀ ਸਮਝ ਜੇ।
ਕੋਈ ਗੱਲ ਨਹੀਂ, ਮੈਂ ਕਰਕੇ ਦੇਖੂੰਗਾ ਗੱਲ, ਪਰ ਮੈਂ ਤੈਨੂੰ ਕਹੀ ਤਾਂ ਜਾਂਦਾ ਵੀ ਮੈਂ ਦਾਅਵਾ ਨਹੀਂ ਕਰਦਾ।
ਦੇਖ ਲਾਡੀ, ਮੇਰੀ ਭੈਣ ਨਾਲ ਕੀ ਕੁਛ ਹੋਇਆ ਸੀ, ਅਸੀਂ ਫੇਰ ਵੀ ਸੋਚ ਕੇ ਉਹਨਾਂ ਨੂੰ ਛੱਡਤਾ ਵੀ ਉਹਦੇ ਦੋ ਕੁੜੀਆਂ ਗੀਆਂ, ਉਹ ਵੀ ਉਹਨਾਂ ਦਾ ਕੀ ਬਣੂਗਾ। ਪਰ ਉਹ ਬੰਦਾ ਨਹੀਂ ਸਮਝਦਾ।
ਬਈ ਸਾਨੂੰ ਵੀ ਤਾਂ ਉਹਨਾਂ ਦਾ ਹੀ ਹੁੰਦਾ, ਸਾਨੂੰ ਵੀ ਤਾਂ ਉਹਨਾਂ ਬਾਰੇ ਸੋਚ ਕੇ ਦੁੱਖ ਹੁੰਦਾ ਵੀ ਕੱਲ ਨੂੰ ਉਹ ਕਿਵੇਂ ਵਿਆਹੀਆਂ ਜਾਣਗੀਆਂ, ਠੀਕ ਹੈ। ਉਹਨਾਂ ਦੇ ਪਰਿਵਾਰ ਦੇ ਉੱਤੇ ਐਡਾ ਕਲੰਕ ਲਵਾਤਾ ਮੇਰੇ ਮਾਮੇ ਨੇ, ਠੀਕ ਹੈ। ਕੱਲ ਨੂੰ ਉਹਨਾਂ ਦਾ ਰਿਸ਼ਤਾ ਕੌਣ ਲਊਗਾ ਜਵਾਕੜੀਆਂ ਦਾ, ਹੈਂ?
ਅਸੀਂ ਵੀ ਬਈ ਇਹੀ ਗੱਲ ਸੋਚੀ ਸੀ ਵੀ ਕੱਲ ਨੂੰ ਜਵਾਕੜੀਆਂ ਬਾਰੇ ਕਿਸੇ ਨੇ ਝਾਕਣਾ ਨਹੀਂਗਾ।
ਘਰੋਂ ਫੋਨ ਆਈ ਜਾਂਦਾ।
ਚਲ ਲਾਡੀ, ਠੀਕ ਹੈ ਬਾਈ, ਧੰਨਵਾਦ ਆਪਣੇ।
ਚਲੋ ਚਲਦੇ ਹਾਂ।
ਚੱਲ ਬਈ, ਸਤਿ ਸ੍ਰੀ ਅਕਾਲ। ਠੀਕ ਹੈ, ਪਰ ਮੈਂ ਤੈਨੂੰ ਇੱਕ ਗੱਲ ਕਹਿਣਾ ਵੀ ਵੀਡੀਓ ਡਿਲੀਟ ਕਰ ਦੀਂ, ਵੀ ਇਹ ਕੋਈ ਗੱਲਬਾਤ ਨਾ ਹੋਵੇ ਯਾਰ ਵੀ ਇੰਨੀ ਗੱਲ ਗਾਹਾਂ ਤੇ ਕੱਲ ਨੂੰ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਅੱਜ ਤਾਂ ਮੈਂ ਤੁਹਾਡਾ ਸਾਥ ਦਿੱਤਾ ਤੇ ਕੱਲ ਨੂੰ ਕਿਤੇ ਆਪਾਂ ਹੀ ਇੱਕ ਦੂਜੇ ਦੇ ਉਲਟ ਹੋ ਕੇ ਖੜ
ਵੀਡੀਓ ਲਾਡੀ ਅਸੀਂ ਨਹੀਂ ਨਹੀਂ ਲਾਡੀ, ਅਸੀਂ ਵੀਡੀਓ ਵਾਇਰਲ ਨਹੀਂ ਕਰਦੇ, ਕਿਸੇ ਨੂੰ ਸੈਂਡ ਨਹੀਂ ਕਰਦੇ, ਵੀਡੀਓ ਸਾਡੇ ਕੋਲ ਹੀ ਰਹੂਗੀ, ਪਰ ਰੱਖਾਂਗੇ ਅਸੀਂ ਆਪਦੇ ਕੋਲ, ਡਿਲੀਟ ਨਹੀਂ ਕਰਦੇ ਕਿਉਂਕਿ ਸਾਨੂੰ ਵੀ ਸਬੂਤ ਚਾਹੀਦੇ ਆ।
ਲਾਡੀ, ਇੱਕ ਤੋਂ ਦੂਜੇ ਬੰਦੇ ਕੋਲੇ ਸੈਂਡ ਨਹੀਂ ਹੋਊਗੀ ਵੀਡੀਓ, ਠੀਕ ਹੈ ਤੇਰੀ, ਸਾਡੇ ਤੇ ਯਕੀਨ ਰੱਖੀਂ, ਠੀਕ ਹੈ।
ਮਰਜ਼ੀ ਹੈ ਮਨਿੰਦਰ
ਫੋਨ ਆਈ ਜਾਂਦੇ ਘਰੇ।
ਠੀਕ ਹੈ, ਘਰੋਂ ਫੋਨ ਆਈ ਜਾਂਦਾ ਹੈ ਬਾਈ, ਚੰਗਾ।
ਠੀਕ ਹੈ ਲਾਡੀ।
ਸਕੂਲ ਤਾਂ ਆਏਂਗੀ?
ਮੈਂ ਇੱਕ ਵਾਰ ਤਾਂ ਲਾਡੀ ਰਿਜ਼ਾਈਨ ਪਾਤਾ, ਮੈਂ ਕਿਤੇ ਹੋਰ ਟਰਾਈ ਕਰੀ ਜਾਂਦੀ ਆ ਜੌਬ।